ंशी चौधरी सरकारी स्कूले गेम लगे गेम शोटपुट गैमो डिस्कस उस मैं मैडल गया तीन और जा, और जा बहुत बच्चे थे मम्मी डैडी वो तो गेम गेमा खेलो ਮਾਫੀ ਹੋਰ ਦਾ ਰੋਸ਼ੀ ਕਰੋ ਗੇਮਾਂ ਖੇਰ ਖੇਰ ਕੇ ਕਿ ਉਹ ਦੋ ਰਾਈ ਕਰੋ ਮੇਰਾ ਨਾਮ ਰਜ਼ਰ ਕੁਮਾਰ ਹਸਰ ਜੀ ਸਾਨੂੰ ਤੇ ਇੱਕ ਚੀਜ਼ ਦਾ ਪਤਾ ਨਹੀਂ ਆ ਗਿਆ ਕਿ ਇਹ ਗੇਮਾਂ ਵੀ ਹੈਗੀਆਂ ਇਹ ਤੇ ਜਦੋਂ ਪਤਾ ਲੱਗਾ ਤੇ ਫਿਰ ਅਸੀਂ ਮੈਡਨਾ ਕੰਟਰੈਕਟ ਇਹਨਾਂ ਨੇ ਕੀਤਾ ਇਹ ਘਰ ਆਏ ਕਿ ਬੱਚੇ ਲੱਗੇ ਜਾਓ ਕਿ ਇਹ ਬੱਚੇ ਬਤਲਾਗ ਬੱਚਿਆਂ ਦੀ ਵੀ ਗੇਮਾਂ ਹੁੰਦੀਆਂ ਸਾਨੂੰ ਤੇ ਚੀਜ਼ ਦਾ ਪਤਾ ਨਹੀਂ ਅਜਾ ਟੀਵੀ ਤੇ ਵੇਖਨੇ ਕਿ ਬਾਹਰ ਅਜਿਹੀਆਂ ਗੇਮਾਂ ਹੁੰਦੀਆਂ ਸਾਡੇ ਪੰਜਾਬ ਚ ਤਾਂ ਪਹਿਲੀ ਵਾਰ ਹੀ ਆਈਆਂ ਨੇ ਵਧਰ ਪੰਜਾਬ ਦੀਆਂ ਜਿਹੜੀਆਂ ਭਗਵੰਤ ਮਾਨ ਨੇ ਹੁਣ ਕੀਤੀਆਂ ਨੇ ਉਹਦੇ ਵਿੱਚ ਆਪਣਾ ਟ੍ਰੇਨਿੰਗ ਲਈ ਜਾਂਦਾ ਰਿਹਾ ਕੋਚ ਕੋਲ ਗਲੌਡ ਚ ਜਾਂਦਾ ਰਿਹਾ ਬ੍ਰਦਰ ਇਹਦਾ ਲੈ ਕੇ ਸਾਡੇ ਕੋਲ ਦਾ ਟਾਈਮ ਨਹੀਂ ਹੁੰਦਾ ਇਹ ਹੈ ਕਿ ਇਹਦੀ ਮੰਮਾ ਸਵੇਰੇ ਸਕੂਲੇ ਛੱਡਦੀ ਹੈ ਮੈਂ ਲੈਦਾ ਹਾਂ ਯਾਨੀ ਕਿ ਵਾਰੀ ਵੱਡੀ ਦੀ ਹੈ ਆਪੱਚ ਕਿ ਇੱਕ ਬੱਚਾ ਛੱਡਰਦੇ ਸਵੇਰੇ ਨੂੰ ਤੇ ਮੈਂ ਲੈਦਾ ਹਾਂ ਉਹ ਪਰ ਮੇਰੇ ਤੇ ਕਰਨਾ ਹੀ ਪੈਣਾ ਜੀ ਘਰ ਦੇ ਵਿੱਚ ਤੇ ਚਲੋ ਬਾਹਰ ਦਾ ਵੀ ਵੇਖਣਾ ਘਰ ਦਾ ਵੀ ਵੇਖਣਾ ਇਹ ਤਾਂ ਮਜ਼ਦੂਰੀ ਕਰੀਦੀ ਹੈ ਜੀ ਤੇ ਜਿਹਦੇ ਨਾਲ ਹੁਣ ਬੱਚਾ ਸਾਡਾ ਜਿਹੜਾ ਕੀ ਗੇਮਾਂ ਦੇ ਖੇਲ ਕੇ ਆ ਤਿੰਨ 골 ਆਪਣਾ ਸਿਲਵਰ 골ਡ ਲੈ ਜਿਹ ਚਿੱਤੇ ਨੇ ਗੇਮਾਂ ਖੇਡੀਆਂ ਨੇ ਸ਼ਾਟਪੋਟ ਜੈਬਲੀ ਤੇ ਤਰੋ ਤੇ ਸਾਨੂੰ ਬੜਾ ਮਾਣ ਆ ਤੇ ਸਾਡਾ ਵੀ ਬੱਚਾ ਵੀ ਅੱਗੇ ਵਧਿਆ ਇਹ ਖੁਸ਼ੀ ਯਾਰ ਕਰਦੇ ਆ ਪਾਪੇ ਉਹਦਾ ਵੀ ਨਾਮ ਰੋਸ਼ਨ ਕੀਤਾ ਗੇਮਾਂ ਦੇ ਨਾਵਾਂ ਦੇ ਬਾਲ ਨੇ ਜੇ ਤੁਹਾਨੂੰ ਪਤਾ ਹੀ ਨਹੀਂ ਨਹੀਂ ਜੀ ਸਾਨੂੰ ਅੱਜ ਤੱਕ ਪਤਾ ਵੀ ਨਹੀਂ ਕੀ ਹੁੰਦਾ ਅੱਜ ਤਾਂ ਜਾਂ ਬੈਡਬਾਲ ਫੁੱਟਬਾਲ ਹਾਕੀ ਇਹੋ ਜਿਹੇ ਤੇਰੇ ਹੋਂਦ ਦੇਖੋ ਜੀ ਜੀਵਨ ਜਿਵੇਂ ਅਸੀਂ ਬਾਹਰ ਜਾਵਾਂਗੇ ਕਿਉਂ-ਕਿ ਉਹ ਗਿਆ ਮਾਤਾ ਪਤਾ ਚੱਲੇਗਾ ਹੁਣ ਇਹਦੀ ਸਿਲੈਕਸ਼ਨ ਹੋ ਰਹੀ ਹੈ ਜੀ ਫੇਰ ਬਿਸ਼ਾਖਾ ਪਟਨਾ ਦੀ ਦੇਖੋ ਹੁਣ ਬਾਹਰ ਆ ਚਾਏ ਕੀ ਕਰਕੇ ਆਉਂਦੇ ਤੇ ਜਾਣਾ ਪਏਗਾ ਜੀ ਇਹਦੇ ਨਾਲ ਮੇਰਾ ਨਾਮ ਸਿਮਰਨਜੀਤ ਕੌਰ ਰੰਦਾਵਾ ਇਹ ਪੈਰਾਖੇਡਾ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ ਚ ਹੋਈਆਂ ਨੇ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਇਹ ਇੰਨਾ ਵੱਡਾ ਉਪਰਾਲਾ ਕੀਤਾ ਹੈ ਜਸਪ੍ਰੀਤ ਸਿੰਘ ਢਾਲੀਵਾਲ ਜਿਹੜੇ ਆਪਣੇ ਪੰਜਾਬ ਦੇ ਜਨਰਲ ਸੈਕਟਰੀ ਨੇ ਤੇਸ਼ਮਿੰਦਰ ਸਿੰਘ ਢਿਲੋਂ ਨੇ ਇਹਨਾਂ ਦੋਵਾਂ ਨੇ ਭਗਵੰਤ ਸਿੰਘ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਕੀਤੀ ਕਿ ਸਾਡੇ ਇਸ ਵਾਰ ਜਿਹੜੀਆਂ 올림픽 ਹੋਈਆਂ ਨੇ ਪੈਰਾ 올림픽 ਉਹਦੇ ਵਿੱਚ 29 ਮੈਡਲ ਆਏ ਨੇ ਤੇ ਆਪਣੇ ਪੰਜਾਬ ਦੇ ਤਿੰਨ ਬੱਚੇ ਖੇਡਣ ਗਏ ਨੇ ਐਥਲੈਟਿਕਸ ਦਾ ਸੀਗਾ ਇੱਕ ਤੇ ਇੱਕ ਬੈਡਮਿੰਟਨ ਤੇ ਇੱਕ ਪਾਵਰ ਲਿਫਟਿੰਗ ਦਾ ਤੇ ਇਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਆਪਣੇ ਮੁੱਖ ਮੰਤਰੀ ਨਾਲ ਭਗਵੰਤ ਸਿੰਘ ਮਾਨ ਨਾਲ ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਇਹਨਾਂ ਨੇ ਆ ਪੈਰਾ ਕਿੱਡਾ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ 'ਚ ਕਰਵਾਈਆਂ ਲੁਧਿਆਣਾ ਗੁਰਨਾਨਕ ਸਟੇਡੀਅਮ ਦੇ ਵਿੱਚ ਤੇ ਉਹਦੇ ਵਿੱਚ ਵੀ ਇਹਨਾਂ ਨੇ ਤਿੰਨੇ ਗੇਮਾਂ ਰਖਵਾਈਆਂ ਸੀਗੀਆਂ ਪੈਰਾ ਬੈਡਮਿੰਟਨ ਪੈਰਾ ਪਾਵਰ ਲਿਫਟਿੰਗ ਤੇ ਪੈਰਾ ਐਥਲੈਟਿਕਸ ਤੇ ਇਹਦੇ ਵਿੱਚ ਦਿਵਿਆਂਚੂ ਵੀ ਖੇਡਣ ਗਿਆ ਸੀਗਾ ਜਿਹੜਾ ਮੇਰੇ ਕੋਲ ਟ੍ਰੇਨਿੰਗ ਕਰ ਰਿਹਾ ਸੀਗਾ ਜੁਲਾਈ ਮਹੀਨੇ ਤੋਂ ਇਹਦੀ ਟ੍ਰੇਨਿੰਗ ਸਟਾਰਟ ਹੋਈ ਸੀਗੀ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਤੁਸੀਂ ਇਦਾਂ ਕੰਪੀਟੀਸ਼ਨ ਆ ਤੁਸੀਂ ਖੇਡਣ ਆਉਣਾ ਵਾ ਉੱਥੇ ਫਿਰ ਇਹ ਲੈ ਕੇ ਆਏ ਇਹਨਾਂ ਦੇ ਪੇਰੈਂਟਸ ਤੇ ਫਿਰ ਇਹਨਾਂ ਨੇ ਇਹਦੇ ਕੰਪੀਟੀਸ਼ਨ ਸੀਗਾ ਇਹਦੀ ਕੈਟਾਗਰੀ ਹੋਈ ਇਹਦੀ ਕੈਟਾਗਰੀ ਹੈਗੀ ਆ 36 T F36 ਤੇ ਇਹਨੇ ਖੇਡੇ ਕੰਪੀਟੀਸ਼ਨ ਤੇ ਉਹਦੇ ਵਿੱਚੋਂ ਇਹਦੇ ਤਿੰਨ ਸਿਲਵਰ ਮੈਡਲ ਆਏ ਆ ਸਾਰੇ ਪੰਜਾਬ ਚੋਂ ਉੱਥੇ ਸਾਰੇ ਪੰਜਾਬ ਦੇ ਬੱਚੇ ਟੋਟਲ ਤੇ ਹਜ਼ਾਰ ਤੋਂ ਪਲੱਸ ਸੀਗੇ ਕਿਉਂਕਿ ਇੱਕ ਪਾਵਰ ਲਿਫਟਿੰਗ ਦੇ ਅਲੱਗ ਤੋਂ ਸੀਗੇ ਪੈਰਾ ਬੈਡਮਿੰਟਨ ਦੇ ਅਲੱਗ ਤੋਂ ਸੀਗੇ ਔਰ ਪੈਰਾ ਐਥਲੈਟਿਕਸ ਦੇ ਵੀ ਅਲੱਗ ਤੋਂ ਸੀਗੇ ਵੂਮਨ ਐਂਡ ਮੈਨ ਦੇ ਦੋਨਾਂ ਦੇ ਹੋਏ ਸੀਗੇ ਕੰਪੀਟੀਸ਼ਨ ਤੇ ਬਹੁਤ ਜ਼ਿਆਦਾ ਕੰਪੀਟੀਸ਼ਨ ਟਫ ਸੀਗਾ ਅਜੇ ਤਾਂ ਸ਼ੁਰੂਆਤ ਆ ਅਗਲੇ ਨੈਕਸਟ ਈਅਰ ਤੱਕ ਇਤੋਂ ਵੀ ਵੱਧ ਕੇ ਮਤਲਬ ਬੱਚੇ ਹੋਣ ਲੱਗ ਜਣੇ ਜਿਨ੍ਹਾਂ ਨੂੰ ਹਜੇ ਪਤਾ ਨਹੀਂ ਲੱਗਾ ਹੁਣ ਪਤਾ ਲੱਗੇਗਾ ਹੌਲੀ ਹੌਲੀ ਕਰਕੇ ਹੋਰ ਵਧੀਆ ਹੋ ਸਕਦਾ ਏ ਤੇ ਅਸੀਂ ਚਾਹੁੰਦੇ ਆ ਕਿ ਆਪਣੇ ਪੰਜਾਬ ਦੇ ਬੱਚੇ ਵੱਧ ਤੋਂ ਵੱਧ ਇਹਨਾਂ ਗੇਮਾਂ ਦੇ ਵਿੱਚ ਭਾਗ ਲੈਣ ਤੇ ਆਪਣਾ ਨਾਮ ਰੋਸ਼ਨ ਕਰਨ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ ਇੰਡੀਆ ਦਾ ਨਾਮ ਰੋਸ਼ਨ ਕਰਨ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ